ਪੁਰਸ਼ ਬੈਠੇ ਸੀ, ਦੋ ਮੰਤਰੀ ਆ ਗਏ। ਜਿੱਥੇ ਮਹਾਂਪੁਰਸ਼ਾਂ ਦਾ ਸਥਾਨ ਹੈ, ਨਾਲ ਪਾਰਕ ਹੈ। ਅੰਮ੍ਰਿਤ ਵੇਲਾ ਸੀ, ਅਜੇ 8 ਕੁ ਵਜੇ ਸਨ ਤੇ ਮਹਾਂਪੁਰਸ਼ ਬੈਠੇ ਸੀ ਕੁਰਸੀ ਤੇ, ਸੰਤ ਬਾਬਾ ਸੁਖਦੇਵ ਸਿੰਘ ਜੀ। ਕਿਸੇ ਨੇ 10-10 ਹਜ਼ਾਰ ਦੀਆਂ ਦੱਥੀਆਂ ਲਿਆ ਕੇ ਨਮਸਕਾਰ ਕੀਤੀ ਤੇ ਇੰਨੇ ਚਿਰ ਨੂੰ ਉਹ ਦੋਵੇਂ ਮੰਤਰੀ ਵੀ ਆ ਗਏ। ਆ ਕੇ ਇੱਕ ਉਧਰਲੇ ਪਾਸੇ ਬਹਿ ਗਿਆ, ਇੱਕ ਉਧਰਲੇ ਪਾਸੇ ਬਹਿ ਗਿਆ। ਤੇ ਮਹਾਂਪੁਰਸ਼ਾਂ ਨੇ ਇੱਕ ਇੱਕ ਦੱਥੀ ਚੱਕੀ, ਉਹਨਾਂ ਦੀ ਦਸਤਾਰ ਵਿੱਚ ਟੁੰਗ ਦਿੱਤੀ। ਨਾਲ ਸਿੰਘ ਬੈਠਾ ਸੀ, ਮਹਾਰਾਜ ਇਹ ਤਾਂ ਪਹਿਲਾਂ ਹੀ ਰੱਜੇ ਨੇ, ਇਹਨਾਂ ਨੂੰ ਕਾਹਤੋਂ ਦੇਈ ਜਾਂਦੇ ਹੋ, ਕਿਸੇ ਗਰੀਬ ਨੂੰ ਦੇ ਦਿਓ। ਕਹਿੰਦੇ ਨਹੀਂ, ਗਰੀਬ ਰੱਜਿਆ ਹੋਣਾ ਪਰ ਇਹ ਭਿਖਾਰੀ ਨੇ ਵਿਚਾਰੇ, ਇਹ ਅੱਜ ਵੀ ਇੱਥੇ ਮੰਗਣ ਹੀ ਆਏ ਨੇ, ਸੰਤੋਖ ਨਹੀਂ ਇਹਨਾਂ ਕੋਲ। ਪੁੱਛ ਲਿਆ, ਕਹਿੰਦੇ ਇਹਨਾਂ ਨੂੰ ਰੱਜ ਗਏ? ਰੱਜੇ ਨਹੀਂ, ਇਹ ਅਸਲੀ ਭਿਖਾਰੀ ਬੰਦੇ ਨੇ, ਤਾਂ ਅਸੀਂ ਇਹਨਾਂ ਨੂੰ ਦਿੱਤੇ ਵੀ ਸ਼ਾਇਦ ਮਾੜਾ ਮੋਟਾ ਗੁਜ਼ਾਰਾ ਹੋ ਜਾਏ ਤੁਹਾਡਾ। ਕਰੋੜਾਂ ਰੁਪਏ ਦੇ ਮਾਲਕ ਸੀ ਉਹ, ਕਰੋੜਾਂ ਤੋਂ ਵੀ ਜ਼ਿਆਦੇ ਹੋਣੇ, ਪਰ ਅੰਦਰਲੀ ਅਵਸਥਾ ਜਾਣ ਲਈ ਮਹਾਂਪੁਰਸ਼ਾਂ ਨੇ ਕਹਿੰਦੇ ਨਹੀਂ, ਭਿਖਾਰੀ ਨੇ।